ਪਲਾਟ ਲੀਗਲ ਕਰ ਦਿੱਤਾ ਹੈ ਕਾਲਨੀ ਇਲੀਗਲ ਇਹ ਕੰਮ ਭਗਵੰਤ ਮਾਨ ਹੀ ਕਰ ਸਕਦਾ ਸਾਰੇ ਨੂੰ ਤਜਰਬੇਕਾਰ ਸੀਐਮ ਉਹੀ ਇਹ ਕੰਮ ਕਰ ਸਕਦਾ ਹੈ ਕਿ ਪਲਾਟ ਇਲੀਗਲ ਹੈ ਪਲਾਟ ਲੀਗਲ ਕਰਤਾ ਹੈ ਕਾਲਨੀ ਇਲੀਗਲ ਤੁਸੀਂ ਮੈਨੂੰ ਦੱਸੋ ਜਿਹੜਾ ਇਲੀਗਲ ਕਾਲਨੀ ਕੱਟਣ ਵਾਲਾ ਜਿਸ ਕਾਲੇ ਦੇ ਵਿੱਚ ਸੀਵਰੇਜ ਹੈ ਜਿਸ ਕਾਲਨੀ ਵਿੱਚ ਬਿਜਲੀ ਦਾ ਪ੍ਰਬੰਧ ਹੈ ਨਹੀਂ ਜਿਸ ਕਾਲਨੀ ਦੇ ਵਿੱਚ ਸੜਕ ਦਾ ਪ੍ਰਬੰਧ ਹੈ ਇੱਕ ਕਦੀ ਇਹ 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 ਭਗਵੰਤਬਾਨ ਹੀ ਇਹੋ ਜਿਹਾ ਕੰਮ ਕਰ ਸਕਦਾ ਇੱਕ ਬਿਲਕੁਲ ਵੱਖਰਾ ਕੰਮ ਹੀ ਹੈ ਜੀ ਕੰਪਲੀਟ ਫੇਲਡ ਗਵਰਨਮੈਂਟ ਫੇਲਡ ਇਹਨਾਂ ਦਾ ਸਾਰਾ ਸਿਸਟਮ ਹੈ ਇਸ ਤੋਂ ਵੱਧ ਹੋਰ ਕੀ ਕਹਿਣਾ ਸੀ ਜਿਹੜੀ ਗੱਲ ਦੀ ਮੰਗ ਕੀਤੀ ਸੀ ਕਿ ਸੋਧ ਲੈ ਕੇ ਆਓ ਇਹਦੇ ਜੇ ਕੋਈ ਕਲੋਨਾਈਜ਼ਰ ਨਹੀਂ ਲੀਗਲ ਕਲੋਨੀ ਕੱਟੀ ਹੈ ਉਹਨੂੰ ਅਸੀਂ ਕਿਸ ਤਰ੍ਹਾਂ ਇੱਕੋ ਦਮ ਛੁੱਟੀ ਦੇ 사ਰ ਨੇ ਕੋ ਕਲੋਨੀ ਘਟ ਕੇ ਗਾਂ ਚਲਾ ਜਾਏ ਉਹਦੇ ਕੋ ਪੈਸੇ ਜਮ੍ਹਾਂ ਕਰਾਣੇ ਚਾਹੀਦੇ ਸਨ ਜੇ ਹੁਣ ਤੁਸੀਂ 플ੌਟ ਲੀਗਲਾਈਜ਼ ਕੀਤੇ ਨੇ ਤੇ ਉਹਨਾਂ 플ੌਟਾਂ 'ਚ ਲੋਕ ਰਹਿਣ ਨੇ ਘਰ ਬਣਦੇ ਨੇ ਉਤੋਂ ਦਾ ਸੀਵਰੇਜ ਦਾ ਪ੍ਰਬੰਧ ਕੀ ਹੋਏਗਾ ਉੱਥੇ ਬਿਜਲੀ ਦਾ ਪ੍ਰਬੰਧ ਕੀ ਹੋਏਗਾ ਉੱਥੇ ਸੜਕਾਂ ਦਾ ਪ੍ਰਬੰਧ ਕੀ ਹੋਏਗਾ ਤੁਸੀਂ ਉਹਦਾ ਮਤਲਬ ਸ਼ੈਂਟੀਆਂ ਬਣਾ ਰਹੇ ਹੋ ਉਹ ਇਸ ਗੱਲ ਦਾ ਜਵਾਬ ਕੋਈ ਨਹੀਂ ਦੇ ਸਕਿਆ ਮੈਨੂੰ ਤੇ ਲੱਗ ਰਿਹਾ ਸੀ ਤਬੀਅਤ ਉਹਨਾਂ ਦੀ ਕੋਈ ਠੀਕ ਨਹੀਂ ਸੀ ਮੈਨੂੰ ਨਾਰਮਲ ਨਹੀਂ ਸੀ ਨਜ਼ਰ ਆ ਰਹੇ ਤੁਸੀਂ ਸਮਝੀ ਗਏ ਮੈਂ ਕਹਿਣਾ ਕਿ ਚਲ ਸਤਮੇ ਜਮਾਨਤੇ ਸਨ ਉਹ ਮੈਨੂੰ ਕੋਈ ਉਹਨਾਂ ਚ ਕੋ ਲੀਗਲ ਸਮਝੋ ਇਹ ਇਹ ਨਹੀਂ ਸੀ ਲੱਗ ਰਿਹਾ ਕਿ ਨਾਰਮਲ ਹੈ ਇਹਨੇ ਪਹਿਲੇ ਤੇ ਜੱਗ ਪਾਣੀ ਦਾ ਪੀ ਕੇ ਅੰਦਰ ਬੈਠੇ ਹੁਣ ਉਹ ਕਿਉਂ ਜੱਗ ਪਾਣੀ ਦਾ ਪੀਤਾ ਇਸ ਗੱਲ ਦਾ ਤੇ ਮੈਨੂੰ ਪਤਾ ਨਹੀਂ ਬਾਜਾ ਜੀ ਤੁਹਾਡੀ ਚਿੱਠੀਆਂ ਤੇ ਵੀ ਉਹਨਾਂ ਨੇ ਹਰਾ ਹਾਂ ਉਹਨਾਂ ਨੇ ਕਿਹਾ ਕਿ ਜਸਟ ਵੀ ਇੰਟਫ ਸੁੱਟਦੇ ਰਹੇ ਨੇ ਅਮਰੀਕਾ ਇਹਨਾਂ ਚੰਗੀ ਗੱਲ ਹੈ ਲੀਡਰ ਆਫ oppositon ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤਾਂ ਦੇ ਵਿੱਚ ਲਿਖੀਆਂ ਜਾਂਦੀਆਂ ਨੇ ਚੀਫ ਮਿੰਿਸਟਰ ਕਹਿ ਰਿਹਾ ਉਹਨੂੰ ਅਸੀਂ ਟੈਸਟ ਵਿੱਚ ਸੁੱਟਦੇ ਇਥੇ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਆਪ ਹੀ ਵੇਖੋ ਡੈਮੋਕ੍ਰੇਸੀ ਦੇ ਵਿੱਚ ਲੋਕ ਰਾਜ ਦੇ ਵਿੱਚ ਆਪੋਜੀਸ਼ਨ ਦੀ ਕਿੰਨੀ ਕਦਰ ਤੇ ਮਾਨ ਤੇ ਸਨਮਾਨ ਜੀਵਿਸ਼ਟ ਕਰਤਾ ਹੈ ਜਿਹੜਾ ਕਹਿੰਦਾ ਹੈ ਕਿ ਲੀਡਰ ਆਫ ਆਪੋਜੀਸ਼ਨ ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤ ਵਿੱਚ ਕੋਈ EMPLOYEES ਦੇ ਦਿੰਦੇ ਜਾਂ ਕੋਈ ਕਿਸਾਨਾਂ ਦੇ ਦਿੰਦੇ ਜਾਂ ਲੋਕਾਂ ਦੇ ਪੰਜਾਬ ਦੇ ਵਿੱਚ ਉਹਨਾਂ ਨੂੰ ਡਸਟਬਿਨ ਸੁੱਟਣ ਵਾਲੇ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਤੇ ਸੈਲਫ ਆਪਣੇ ਆਪ ਨੂੰ ਸਰਟੀਫਾਈ ਕਰਨਾ ਕਿੰਨਾ ਮੈਂ ਜਿਹੜੇ ਹਿੰਦੁਸਤਾਨ ਦੇ 3-4 ਸਾਰਿਆਂ ਨਾਲੋਂ ਕਾਮਯਾਬ ਮੁੱਖ ਮੰਤਰੀ ਉਹਨਾਂ ਵਿੱਚ ਇੱਕ ਮੈਂ ਆ ਪਰਮਾਤਮਾ ਹੀ ਮਿਹਰ ਕਰੇ ਮੈਂ